ਬਈ ਜਦੋਂ ਮਜਬੂਰੀਆਂ ਹੁੰਦੀਆਂ ਨੇ ਨਾ ਬੰਦੇ 'ਤੇ, ਉਹਦੇ ਸਭ ਕੁਝ ਕਰਨਾ ਪੈਂਦਾ। ਆਹ ਦੇਖੋ, ਸਲੂਨ 'ਚ ਚਾਹ ਬਣਾ ਰਿਹਾ ਮੈਂ। ਸਲੂਨ ਦਾ ਕੰਮ ਸਿੱਖਣ ਲਈ ਬਹੁਤ ਮੁਸ਼ਕਲਾਂ ਪੈਂਦੀਆਂ ਨੇ ਬੰਦੇ ਨੂੰ। ਸਫਾਈ ਦਾ ਹੋ ਗਿਆ, ਚਾਹ ਪਾਣੀ ਬਣਾਉਣਾ ਹੋ ਗਿਆ, ਹੋਰ ਲੱਲਾ ਭੱਬਾ, ਐਵੇਂ ਨਹੀਂ ਸਿੱਖਿਆ ਜਾਂਦਾ ਕੰਮ, ਬਹੁਤ ਮਿਹਨਤ ਲੱਗਦੀ ਹੈ ਕੰਮ ਸਿੱਖਣ 'ਚ। ਸੋ ਆਪਦੇ ਕੰਮ ਨੂੰ ਸਾਰੇ ਪਿਆਰ ਕਰੋ, ਚੰਗੇ ਤਰੀਕੇ ਨਾਲ ਕਰੋ, ਇਮਾਨਦਾਰ ਨਾਲ ਕਰੋ। ਤੇ ਜ਼ਿੰਦਗੀ ਜਿਉਣੀ ਆ ਸੱਜਣਾ, ਤਾਂ ਮੁਸ਼ਕਲਾਂ ਤਾਂ ਝੱਲਣੀ ਪੈਣੀ ਹੈ। ਇਹ ਜ਼ਿੰਦਗੀ ਆ, ਕਦੇ ਰਲਾਉਂਦੀ ਆ ਤੇ ਕਦੇ ਹਸਾਉਂਦੀ ਆ। ਟੈਨਸ਼ਨ ਨਾ ਲੈ। ਦੇਖ ਸੱਜਣਾ, ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਤਾਂ ਆਉਂਦੇ ਹੀ ਰਹਿੰਦੇ ਨੇ, ਪਰ ਕਦੇ ਵੀ ਬੰਦੇ ਨੂੰ ਹਿੰਮਤ ਨਹੀਂ ਹਾਰਨੀ ਚਾਹੀਦੀ, ਠੀਕ ਹੈ? ਹੌਸਲਾ ਰੱਖੋ, ਹੌਸਲੇ ਬੁਲੰਦ ਰੱਖੋ, ਆਪਦੇ ਕੰਮ 'ਤੇ ਧਿਆਨ ਦਿਓ, ਵਧੀਆ ਡਟ ਕੇ ਕੰਮ ਕਰੋ ਆਪਦਾ।